ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਕਈ ਵਾਰ ਕਈ ਸੱਜਣ ਇੱਕ ਸਵਾਲ ਪੁੱਛਦੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਿਹੜਾ ਸ਼ੁੱਧ ਉਚਾਰਨ ਆ, ਉਹ ਅਸੀਂ ਕਿਸ ਤਰ੍ਹਾਂ ਸਿੱਖ ਸਕਦੇ ਹਾਂ, ਸਾਨੂੰ ਕਿਸ ਤਰ੍ਹਾਂ ਗੁਰਬਾਣੀ ਦਾ ਉਚਾਰਨ ਕਰਨਾ ਆ ਸਕਦਾ ਹੈ। ਤੇ ਮੈਂ ਅਕਸਰ ਹੀ ਉਹਨਾਂ ਨੂੰ ਇਸ ਸਵਾਲ ਦਾ ਜਵਾਬ ਦਿੰਦਾ ਦਿੰਦਾ ਹਾਂ ਵੀ ਦੇਖੋ, ਗੁਰੂ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਜੇ ਅਸੀਂ ਸ਼ੁੱਧ ਪੜ੍ਹਨਾ ਸਿੱਖਣਾ ਚਾਹੁੰਦੇ ਹਾਂ, ਗੁਰੂ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਅਰਥਾਂ ਦੀ ਸੋਝੀ ਲੈਣਾ ਚਾਹੁੰਦੇ ਹਾਂ, ਤੇ ਸਾਡੇ ਵਿੱਚ ਖੋਜੀ ਬਿਰਤੀ ਹੋਣੀ ਚਾਹੀਦੀ ਆ। ਗੁਰਬਾਣੀ ਨੂੰ ਪੜ੍ਹਨ ਲੱਗਿਆਂ ਗੁਰਬਾਣੀ ਦੀ ਸ਼ਬਦਾਂ ਦੀ ਜਿਹੜੀ ਖੋਜ ਆ, ਉਹ ਵੀ ਸਾਨੂੰ ਜ਼ਰੂਰ ਕਰ ਲੈਣੀ ਚਾਹੀਦੀ ਆ। ਕਈ ਵਾਰ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਹੀ ਗੁਰਬਾਣੀ ਦਾ ਉਚਾਰਨ ਪਤਾ ਲੱਗ ਜਾਂਦਾ ਹੈ। ਬਹੁਤ ਸਾਰੇ ਗੁਰਬਾਣੀ ਦੇ ਅਰਥਾਂ ਦੀ, ਸਿਧਾਂਤਾਂ ਦੀ ਜਿਹੜੀ ਸੋਝੀ ਆ, ਉਹ ਗੁਰਬਾਣੀ ਵਿੱਚੋਂ ਹੀ ਸਾਨੂੰ ਮਿਲ ਜਾਂਦੀ ਆ। ਫੋਰ ਐਗਜ਼ਾਮਪਲ, ਹੁਣ ਅਸੀਂ ਪਾਠ ਉਚਾਰਨ ਕਰਦੇ ਹਾਂ ਇੱਕ ਓੰਕਾਰ। ਹੁਣ ਕਈ ਸੱਜਣ ਇਹਦਾ ਪਾਠ ਇਸ ਢੰਗ ਨਾਲ ਵੀ ਉਚਾਰਨ ਕਰ ਲੈਂਦੇ ਆ, ਏਕ ਓੰਕਾਰ, ਓਮਕਾਰ, ਇਸ ਢੰਗ ਨਾਲ। ਪਰ ਤੁਸੀਂ ਗੁਰੂ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਜਦੋਂ ਕਰਦੇ ਹੋ, ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਇਸ ਪਾਠ ਦਾ ਉਚਾਰਨ ਗੁਰੂ ਪਾਤਸ਼ਾਹ ਨੇ ਖੁਦ ਵੀ ਦੱਸਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਇੱਕ ਬਾਣੀ ਆਉਂਦੀ ਆ ਓੰਕਾਰ ਦੇ ਸਿਰਲੇਖ ਹੇਠ। ਜਦੋਂ ਤੁਸੀਂ ਉਸ ਬਾਣੀ ਦੀ ਆਰੰਭਤਾ ਦੇ ਵਿੱਚ ਪਾਠ ਉਚਾਰਨ ਕਰੋਗੇ ਨਾ, ਉੱਥੇ ਪਾਠ ਹੈ ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਹੁਣ ਉੱਥੇ ਪਾਠ ਕੀ ਆ? ਊੜੇ ਦਾ ਜਿਹੜਾ ਮੁੱਖ ਆ ਉਹ ਖੁੱਲ੍ਹਾ ਹੈ, ਯਾਨੀ ਕਿ ਊੜੇ ਅੱਖਰ ਨੂੰ ਹੋੜੇ ਦੀ ਮਾਤਰਾ ਲੱਗੀ ਹੋਈ ਆ, ਐੜੇ ਅੱਖਰ ਦੇ ਉੱਪਰ ਟਿੱਪੀ ਦੀ ਮਾਤਰਾ ਹੈ, ਫਿਰ ਕੱਕੇ ਨੂੰ ਕੰਨੇ ਦੀ ਮਾਤਰਾ ਹੈ, ਫਿਰ ਰਾਰਾ ਅੱਖਰ ਆ। ਤੇ ਪਾਠ ਦਾ ਉਚਾਰਨ ਕੀ ਬਣੇਗਾ? ਓੰਕਾਰ, ਓੰਕਾਰ, ਇਸ ਢੰਗ ਦੇ ਨਾਲ। ਹੁਣ ਇੱਕ ਓੰਕਾਰ ਦਾ ਉਚਾਰਨ ਗੁਰਬਾਣੀ ਦੇ ਵਿੱਚੋਂ ਹੀ ਸਾਨੂੰ ਪਤਾ ਲੱਗ ਗਿਆ। ਇਸੇ ਤਰ੍ਹਾਂ ਮੈਂ ਬੇਨਤੀ ਕਰਨਾ ਚਾਹ ਰਿਹਾ, ਜੇ ਸਾਡੇ ਵਿੱਚ ਖੋਜੀ ਬਿਰਤੀ ਆ ਨਾ ਜੀ, ਤੇ ਗੁਰਬਾਣੀ ਦਾ ਉਚਾਰਨ ਵੀ ਪਤਾ ਲੱਗ ਜਾਂਦਾ ਹੈ, ਗੁਰਬਾਣੀ ਦੇ ਅਰਥਾਂ ਦਾ ਅਰਥਾਂ ਦਾ ਜਿਹੜਾ ਉਹਦਾ ਵੀ ਪਤਾ ਲੱਗ ਜਾਂਦਾ ਹੈ।
ਜਿਹੜੇ ਡਾਕਟਰ ਲਿਟ ਪ੍ਰੋਫੈਸਰ ਸਾਹਿਬ ਸਿੰਘ ਜੀ ਹੋਏ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਟੀਕਾ ਕੀਤਾ ਹੈ, ਆਪ ਜੀ ਨੂੰ ਪਤਾ ਹੈ ਜਦੋਂ ਪਹਿਲੀ ਵਾਰ ਉਹ ਗੁਰਬਾਣੀ ਦੇ ਖੋਜੀ ਬਣੇ ਤੇ ਉਹ ਆਪਣੀ ਬਾਇਓਗ੍ਰਾਫੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਆ ਵੀ ਇੱਕ ਵਾਰ ਖਾਲਸਾ ਕਾਲਜ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਅਖੰਡ ਪਾਠ ਚੱਲ ਰਿਹਾ ਸੀ, ਉਹਨਾਂ ਦੀ ਰੋਲ ਸੀ ਤੇ ਜਦੋਂ ਉਹ ਰੋਲ ਲਗਾ ਰਹੇ ਸੀ, ਯਾਨੀ ਕਿ ਪਾਠ ਦੀ ਡਿਊਟੀ ਲਗਾ ਰਹੇ ਸੀ ਅਖੰਡ ਪਾਠ ਸਾਹਿਬ ਦੀ, ਤੇ ਕਹਿੰਦੇ ਉਹਨਾਂ ਦੇ ਸਨਮੁਖ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਇੱਕ ਸ਼ਬਦ ਉਹਨਾਂ ਨੇ ਪੜ੍ਹਿਆ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਈ। ਤੇ ਉਹ ਕਹਿੰਦੇ ਆ ਵੀ ਮੈਂ ਵੇਖਿਆ ਵੀ ਇੱਕੋ ਹੀ ਇਸ ਸ਼ਬਦ ਵਿੱਚ ਤਿੰਨ ਵਾਰੀ ਆਹਰ ਜਿਹੜਾ ਵਰਡ ਹੈ ਉਹ ਆਇਆ ਹੈ, ਪਰ ਆਹਰ ਸ਼ਬਦ ਜਿਹੜਾ ਉਹ ਤਿੰਨ ਵੱਖੋ ਵੱਖਰੇ ਰੂਪਾਂ ਵਿੱਚ ਆਇਆ ਹੈ। ਇੱਕ ਜਗ੍ਹਾ ਆਹਰ ਰਾਰੇ ਦੇ ਪੈਰ 'ਚ ਔਂਕੜ ਦੀ ਮਾਤਰਾ ਹੈ, ਇੱਕ ਜਗ੍ਹਾ ਆਹਰ ਰਾਰਾ ਅੱਖਰ ਮੁਕਤ ਹੈ, ਇੱਕ ਜਗ੍ਹਾ ਆਹਰ ਅਖੀਰ ਵਿੱਚ ਰਾਰੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਹੈ। ਤੇ ਕਹਿੰਦੇ ਵੀ ਇਸ ਸ਼ਬਦ ਵਿੱਚ ਆਏ ਹੋਏ ਆਹਰ ਸ਼ਬਦ ਦੇ ਤਿੰਨ ਰੂਪ ਵੇਖ ਕੇ ਮੈਂ ਹੈਰਾਨ ਰਹਿ ਗਿਆ। ਫਿਰ ਮੇਰੇ ਮਨ ਵਿੱਚ ਇੱਕ ਸਵਾਲ ਆਇਆ ਵੀ ਇਸ ਤਰ੍ਹਾਂ ਕਿਉਂ ਹੈ। ਬਸ ਉੱਥੋਂ ਹੀ ਫਿਰ ਉਸ ਦਿਨ ਤੋਂ ਉਹਨਾਂ ਨੇ ਖੋਜ ਆਰੰਭ ਕੀਤੀ ਤੇ ਖੋਜ ਕਰਦਿਆਂ ਗੁਰਬਾਣੀ ਵਿਆਕਰਨ ਦੇ ਬਹੁਤ ਸਾਰੇ ਭੇਤਾਂ ਦਾ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਗੁਰਬਾਣੀ ਵਿਆਕਰਨ ਉਹਨਾਂ ਨੇ ਲਿਖਿਆ, ਆਪ ਵੀ ਸਮਝਿਆ ਤੇ ਸਾਡੇ ਵਾਸਤੇ ਵੀ ਇੱਕ ਬਹੁਤ ਵੱਡਾ ਜਿਹੜਾ ਉਹ ਖੋਜਕਾਰੀ ਉਹ ਕਾਰਜ ਕਰਕੇ ਗਏ। ਗੁਰਬਾਣੀ ਦਾ ਟੀਕਾ ਵੀ ਫਿਰ ਉਹਨਾਂ ਨੇ ਕੀਤਾ। ਤੋ ਮੇਰੇ ਕਹਿਣ ਤੋਂ ਭਾਵ ਸੰਗਤ ਜੀ ਇਹ ਆ ਵੀ ਜਦੋਂ ਅਸੀਂ ਥੋੜ੍ਹੀ ਖੋਜੀ ਬਿਰਤੀ ਰੱਖਾਂਗੇ, ਗੁਰਬਾਣੀ ਨਾਲ ਪ੍ਰੇਮ ਬਣਾਵਾਂਗੇ ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਬਹੁਤ ਔਖੀ ਨਹੀਂ ਆ, ਥੋੜ੍ਹਾ ਜਿਹਾ ਧਿਆਨ ਮੰਗਦੀ ਆ ਮਹਾਰਾਜ ਦੀ ਬਾਣੀ। ਧਿਆਨ ਦੇ ਨਾਲ ਜਦੋਂ ਬਾਣੀ ਨੂੰ ਪੜ੍ਹੋਗੇ, ਖੋਜ ਬਿਰਤੀ ਦੇ ਨਾਲ ਖੋਜ ਕਰੋਗੇ, ਸ਼ਬਦਾਂ ਦੇ ਉਚਾਰਨ ਵੀ ਸਮਝ ਆਉਣਗੇ, ਅਰਥ ਵੀ ਸਮਝ ਆਉਣਗੇ। ਇਸ ਪ੍ਰੋਗਰਾਮ ਨੂੰ ਵੀ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਇਸ ਪ੍ਰੋਗਰਾਮ ਦੇ ਨਾਲ ਨਾਲ ਇਹ ਜਿਹੜਾ ਸਾਡਾ ਪੇਜ ਆ ਇਹਨੂੰ ਵੀ ਜਿਹੜਾ ਜ਼ਰੂਰ ਲਾਈਕ ਕਰੋ ਅਤੇ ਸਬਸਕ੍ਰਾਈਬ ਵੀ ਕਰੋ ਸਾਡੇ ਚੈਨਲ ਨੂੰ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।